ਸਾਂਝ ਭਾਈ ਵਾਹਿਗੁਰੂ ਜੀ ਦਾ ਖਾਨਸਾ ਵਾਹਿਗੁਰੂ ਜੀ ਦੀ ਫਤਿਹ ਬੜੀ ਦੁੱਖ ਦੀ ਘਟਨਾ ਹੈ ਕਿ ਨੌਜਵਾਨਾਂ ਦੀ ਦਰਿੰਦਗੀ ਦੇ ਨਾਲ ਬੇਰਹਿਮੀ ਦੇ ਨਾਲ ਛੁਰੇ ਮਾਰ ਕੇ ਕੱਲ ਜਿਹੜੀ ਉਹਨਾਂ ਨੂੰ ਮੌਤ ਦਿੱਤੀ ਗਈ ਆ ਉਦੋਂ ਵੀ ਦੁੱਖ ਦੀ ਗੱਲ ਇਹ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਕਿਹ ਘੰਟੇ ਲੰਘੇ ਕੱਲ ਸਾਰੀ ਰਾਤ ਇਸ ਬੱਚੇ ਦੀ ਜਿਹਦੀ ਉਮਰ 17 ਸਾਲ ਹੈ ਸੜਕ ਤੇ ਪਈ ਹੈ ਪਰਿਵਾਰ ਬੈਠਾ ਆਲੇ-ਦਾਲੇ ਤੋਂ ਸੰਗਤ ਆਈ ਆ ਹਾਲੇ ਵੀ ਪ੍ਰਸ਼ਾਸਨ ਗੋਲ ਗੱਲਾਂ ਕਰ ਰਿਹਾ ਬੰਦਾ ਫੜ ਲਿਆ ਜੀ ਬੰਦੇ ਫੜ ਲਾਂਗੇ ਜੀ ਇੱਥੇ ਜੇਕਰ ਤੇ ਪਿੱਛੇ ਤੁਸੀਂ ਦੇਖਿਆ ਸੁਣਿਆ ਹੋਣਾ ਸਾਰਿਆਂ ਨੇ ਪਰ ਨੀਦਕਾਰ ਦੇ ਕੋ ਪੈਸੇ ਕਢਾ ਲਈ ਸੀ ਕਿਸੇ ਬੰਦੇ ਨੇ ਤੇ 24 ਘੰਟਿਆਂ ਦੇ ਵੀ ਜਾ ਕਿਉਂ ਤੀਜੀ ਚੌਥੀ ਸਟੇਟ ਚੋਂ ਬੰਦੇ ਚੱਕ ਲਈ ਸੀ ਕੋਸਤ ਇੱਥੇ ਕੋ ਬੰਦਾ ਟਿੱਪਣੀ ਕਰਦੇ ਸੋਸ਼ਲ ਮੀਡੀਆ ਤੇ ਕੋ ਵੀਡੀਓ ਸਾਂਝੀ ਕਰਦੇ ਤੜਕੇ ਸੀ ਸਟਾਫ ਘਰੇ ਖੜਾ ਹੁੰਦਾ ਵੀ ਤੂੰ ਆ ਫਲਾਣੇ ਦੀ ਵੀਡੀਓ ਸਾਂਝੀ ਕੀਤੀ ਆ ਟਿੱਪਣੀ ਕੀਤੀ ਆ ਚਾ ਸਾਡੇ ਨਾਲ ਤੇச்சே ਬੱਚਿਆਂ ਦੇ ਕਤਲ ਹੋ ਜਾਂਦੇ ਆ ਤੇ ਪੁਲਿਸ ਹਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਕਰਨ ਜੀ ਫੜ ਲਾਂਗੇ ਜੀ ਭੜ ਲਾਂਗੇ ਜੀ ਪਹਿਲੀ ਗੱਲ ਤਾਂ ਕਿੱਥੋਂ ਸਿਹਾਣਗੇ ਭਾਈ ਹੁਣੀ ਮੈਂ ਪਰਿਵਾਰ ਨਾਲ ਬੈਠਾ ਦਸਾਂਝਾ ਕਰਦਾ ਸੀਗਾ ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ ਇਹ ਦੱਸ ਰਹੇ ਆ ਪੁਲਿਸ ਵਾਲੇ ਵੀ ਉਹ ਟਿਕਟਾਂ ਕਾਉਣ ਗਿਆ ਸੀ ਦੂਜਿਆਂ ਦੀ ਜੇ ਟਿਕਟਾਂ ਨਹੀਂ ਵੀ ਕਰਾਂਗਾ ਜਾਂ ਕਰਾ ਲਿਆਂ ਜਾਂ ਭੱਜ ਕੇ ਉਹ ਜੂਤਵੀ ਦੇ ਉਹ ਬਿਹਾਰ ਦੇ ਉਹ ਬੰਗਾਲ ਦੇ ਉਹ ਐਮਪੀ ਦੇ ਕਿੱਥੋਂ ਦੇ ਪਤਾ ਲੱਗੂਗਾ ਲੁਧਿਆਣਾ ਨੇ ਇੱਕ ਇੱਕ ਫੈਕਟਰੀ ਦੇ ਵਿੱਚ 10-10 ਹਜ਼ਾਰ ਬੰਦਾ ਬੈਠਾ ਹੈ ਉਹਨਾਂ ਜਾ ਕੇ ਬਹਿ ਗਏ ਬੰਦੇ ਫੜੇ ਜਾਣਗੇ ਉਹਨਾਂ ਦੇ ਆਧਾਰ ਕਾਰਡ ਰਸ਼ਨ ਕਾਰਡ ਵੋਟਰ ਕਾਰਡ ਬਣੇ ਹੋਏ ਕੁੰਬੜਾ ਪਿੰਡ ਦੇ ਪਿੱਛਾ ਪਤਾ ਨਹੀਂ ਕਿੱਥੋਂ ਦਾ ਨਾ ਉਹ ਸਹੀ ਦੱਸਦੇ ਆ ਨਾ ਲਿਖਾਉਂਦੇ ਆ ਇੱਥੋਂ ਕੋਈ ਕ੍ਰਾਈਮ ਕਰਕੇ ਆਉਂਦੇ ਆ ਕੋਈ ਜੁਰਮ ਕਰਕੇ ਆਉਂਦੇ ਆ ਕੋਈ ਕਤਲ ਕਰਕੇ ਆਉਂਦੇ ਆ ਪੰਜਾਬ 'ਚ ਵੜ ਜਾਂਦੇ ਆ ਅੱਜ ਮੈਂ ਦਰੋਧੀ ਪਿੰਡ ਦੀ ਘਟਨਾ ਨਾਬੇ ਦੇ ਕੋਲੇ ਨਿਹੰਗ ਸਿੰਘ ਗੁਰਚਰਨ ਸਿੰਘ ਨਾਂ ਦਾ ਉਹਨੇ ਭਾਈ ਸਾਹਿਬ ਬੈਠੇ ਆ 20 ਸਾਲ ਤੋਂ ਇਨਸਾਨ ਸਾਹਿਬ ਦੀ ਸੇਵਾ ਕਰ ਰਿਹਾ ਝੰਡਾ ਦੀ ਸੇਵਾ ਕਰ ਰਿਹਾ ਗੁੰਗਾ ਤੇ ਬੋਲਾ ਸੀ ਨਾ ਸੁਣਦਾ ਸੀ ਨਾ ਬੋਲਦਾ ਸੀ ਸਿਰਫ ਤੇ ਸਿਰਫ ਇੱਕ ਕੋਈ ਮਾੜਾ ਮੁੰਡਾ ਕੂੜਾ ਉਹਨੇ ਇਕੱਠਾ ਕੀਤਾ ਤੇ ਉਹ ਢੇਰੀ ਲਾਤੀ ਉਹਦੇ ਪਿੱਛੇ ਬੰਦੇ ਜਿੱਦ ਪਏ ਤੇ ਮਾਰਕਟ ਟੱਪ ਕੇ ਬੰਦੇ ਇੱਥੇ ਆ ਗਏ ਜੀ ਇੱਕ ਫੜਿਆ ਬਾਕੀ ਪਤਾ ਨਹੀਂ ਉਹ ਵੀ ਦੱਸਿਆ ਜਾ ਰਿਹਾ ਵੀ ਜੁਪੀ ਦੇ ਬੰਦੇ ਸੀ ਪਿੱਛੋਂ ਹਰਿਆਣਾ ਦੇ ਵਿੱਚੋਂ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ ਹੁਣ ਸਵਾਲ ਇਹ ਪੈਦਾ ਹੁੰਦਾ ਕਸੂਰ ਕਿਸਦਾ ਐਨੇ ਬੰਦੇ ਆਇਓ ਕਸੂਰ ਕਿਸਦਾ ਤੁਸੀਂ ਜਿਹੜੇ ਆ ਪੁਆਦ ਵਾਲੇ ਬੈਠੇ ਹੋ ਨਾ ਜਿਹੜੇ ਤੁਸੀਂ ਆਪਣੇ ਕਹਾਂਜ ਕਮਰੇ ਦਿੱਤੇ ਆ ਆ ਜਗਤਪੁਰੇ ਦੀ ਘਟਨਾ 900 ਵੋਟ ਪਿੰਡ ਦੀ ਰਹਿ ਗਈ 6500 ਵੋਟ ਪ੍ਰਵਾਸੀਆਂ ਦੀ ਬਣ ਗਈ ਰੌਲਾ ਪੈ ਗਿਆ ਬਾਬਾ ਬਖਸ਼ੀਰ ਜੀ ਬੈਠੇ ਆ ਭਾਈ ਹਜੇਪਾਲ ਬੈਠਾ ਅਮਤੋਜ ਬੈਠਿਆ ਸਭ ਚਲੇ ਗਏ ਉੱਥੇ ਚਲੋ ਉੱਥੇ ਉਹ ਇੱਕ ਵਾਰੀ ਰੌਲਾ ਗੋਲਾ ਪਿਆ ਗੱਲ ਪ੍ਰਸ਼ਾਸਨ ਦੇ ਧਿਆਨ ਚ ਗਈ ਚੌਂਕ ਕਮੇਂਦਰ ਕੋਲੇ ਗਈ ਹਾਈ ਕੋਰਟ 갈 ਗਈ ਇੱਕ ਵਾਰੀ ਮਸਲਾ ਸਰਪੰਚੀ ਦਾ ਦਾ ਟਲ ਗਿਆ। ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ। ਉਹਨਾਂ ਲੋਕਾਂ ਨੂੰ ਕੱਲੀ ਸਰਪੰਚੀ ਤੱਕ ਸੀ। ਹਰਾਨੀ ਦੀ ਗੱਲ ਹੋਰ ਸੁਣੋ। ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਵੀ ਸਾਡੇ ਪਿੰਡ ਦੇ ਵਿੱਚ ਵੀ ਆ ਘੱਟਨਾ 650 ਵੋਟ ਉਹਨਾਂ ਦੀ ਹੈ। ਸਾਡੀਆਂ ਬੁੜੀਆਂ ਕੁੜੀਆਂ ਇਕੱਲੀਆਂ ਕਿਸੇ ਹੱਡੀ ਪੱਠੀ ਵੀ ਜਾ ਸਕਦੀਆਂ। ਸਾਡੀਆਂ ਬੁੜੀਆਂ ਕੁੜੀਆਂ ਇਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ। ਗੁਰਦੁਆਰੇ ਬਾਹਰ ਦੇ ਉੱਤੇ ਜਮਾ ਜਿਹੜੀਆਂ ਪਾਣ ਦੀਆਂ ਤਮਾਕੂ ਦੀਆਂ ਦੁਕਾਨਾਂ ਨੇ ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਦਿੱਤੇ ਹੋਏ ਨੇ ਕਿਰਾਏ ਤੇ ਉਹਨਾਂ ਦਾ ਇੱਕ ਮੁੰਡਾ ਮੈਂ ਨਾਂ ਤਾਂ ਅਜਲ ਨਹੀਂ ਲੈਣਾ ਚਾਹੁੰਦਾ ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ ਮੈਂ ਕਿਹਾ ਮੈਨੂੰ ਕਹਿੰਦਾ ਭਾਈ ਮੇਰੇ ਕੋਲ 2.5 ਕਿੱਲੇ ਪੈਲੀ ਆ ਕੀ ਕਰਾਂ ਤਾਂ ਮੈਂ ਆਪਣਾ ਇੱਕ ਕਿੱਲਾ ਉਹਨਾਂ ਨੂੰ ਦੇ ਦਵਾਂ ਕਿ ਤੁਸੀਂ ਇੱਥੇ ਆਪਣੀਆਂ ਬਸਤੀਆਂ ਵਸਾ ਕੇ ਬਹਿ ਜਾਓ ਮਹਾ ਜੀ ਦੇ ਕੋਲ ਹੈ ਨਹੀਂ ਉਹ ਕਿ ਮੈਂ ਗੁਜ਼ਾਰਾ ਕਰਦੇ ਆ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਇਹ ਹੁੰਦੇ ਨੇ ਪਰਿਵਾਰਾਂ ਦੇ ਬੱਚੇ ਮਰੇ ਐ ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐਸੀ ਪਰਿਵਾਰ ਦੇ ਵਿਚਾਰੀ ਇਹ ਵੀ ਤੱਕ ਜਰਾ ਕਰ ਰਹੇ ਨੇ ਪੰਜਾਬ ਚ ਤੇਰੇ ਕੋਲ ਢਾਈ ਕਿੱਲੇ ਆ ਤੂੰ ਕਿੱਲਾ ਦੇਤਾ ਮੈਂ ਮੈਨੂੰ ਐਂ ਦੱਸ ਕਿੱਲੇ ਦੇ 500 ਬੰਦਾ ਤੂੰ ਬਖਾਤਾ ਛੋਟੀਆਂ ਛੋਟੀਆਂ ਬਣਾ ਕੇ ਤੇ ਝੁੱਗੀਆਂ ਜੀਆਂ ਪਾ ਕੇ ਜੇ ਉਹਨਾਂ ਨੇ ਕੰਮ ਨੂੰ ਤੇਰਾ ਕਿੱਲਾ ਛੱਡਿਆ ਹੀ ਨਾ ਤੇਰੀ ਸੁਣਨੀ ਐ ਕਿਸੇ ਨੇ ਜਿਹਦੀ ਬੋਟਾ ਸੁਣਨੀ ਕੀ ਨਹੀਂ ਕਿਹਨੇ ਆ ਉਹਨਾਂ ਦੀ ਸੁਣੀ ਜਾਣੀ ਆ ਜਿਵੇਂ ਬੋਰਡ ਜਾਂਦੇ ਆ ਹੁਣ ਉੱਥੇ ਕਲਵੰਤਾ ਜਿਹੜਾ ਸਾਡੇ 16 ਹੋ ਐਮ ਐਲ اے ਕਲਵੰਤਰ ਗਿਆ ਨੇ ਉਹਨਾਂ ਨੂੰ ਉੱਥੇ ਪਹਿਲਾਂ ਜ਼ਮੀਨ ਅਕਵਾਇਰ ਕਰਕੇ ਦਿੱਤੀ ਉਹਨਾਂ ਨੇ ਵਸਾਏ ਉਹਨਾਂ ਨੇ ਰਸ਼ਨ ਕਾਰਡ ਵੋਟਰ ਕਾਰਡ ਬਣਾਏ ਹੁਣ ਆ ਪਿੰਡ ਦੇ ਬੱਚੇ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋਏ ਆ ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਸ਼ਨ ਕਾਰਡ ਵੀ ਹੈ ਨਹੀਂ ਕੱਟੇ ਪਏ ਆ ਤੇ ਪ੍ਰਵਾਸੀਆਂ ਦੇ ਰਸ਼ਨ ਕਾਰਡ ਵੀ 5 ਮਿੰਟਾਂ ਦੇ ਬਣ ਜਾਂਦੇ ਆ ਆਧਾਰ ਕਾਰਡ ਵੀ ਪੰਜਾਂ ਦਿਨਾਂ 'ਚ ਬਣ ਜਾਂਦੇ ਆ। ਇਹ ਕਸੂਰ ਬਈ ਕਿਸੇ ਦਾ ਨਹੀਂ ਕਸੂਰ ਸਾਡੇ ਲੋਕਾਂ ਦਾ। ਆ ਤੁਹਾਡੇ ਅੱਗੇ ਮੈਂ ਕਹੀ ਇਹਦੀ ਕਹਿਣਾ ਹੀ ਬੋਲਿਆ। ਆ ਮਹਾਲੀ 'ਚ ਜੀਰਕਪੁਰ ਰਖਾਣਾ ਆਪਣਾ ਪੰਜਾਬੀ ਬੰਦਾ ਬਰਾਬਰ ਰਿਹੜੀ ਲੱਗ ਦਿਖਾਓ। ਹੰਗਣ ਨਹੀਂ ਦਿੰਦੇ ਅਗਲੇ। ਦਾੜੀਆਂ ਫੜਦੇ ਆ ਪੱਕਾ ਨੂੰ ਪੈਂਦੇ ਆ। ਮਲੋੜ ਪਿੰਡ ਉੱਚੇ ਬੀਬੀ ਐਮ ਐਲ ਏ ਵਰਜੀਤ ਕੌਰ ਮੰਤਰੀ ਵੀ ਆ ਸਰਕਾਰ ਦੀ ਉਹਦੇ ਪੀਏ ਨੇ ਮਲੂਰ ਪਿੰਡ ਚ ਕੀ ਕੀਤਾ ਮੁੰਡਾ ਬੈਟਰੀ ਦਾ ਕੋਰਸ ਕੀਤਾ ਹੋਇਆ ਵਧੀਆ ਪੜਿਆ ਲਿਖਿਆ ਨੌਜਵਾਨ ਆ ਉਹਦਾ ਦਾਦਾ ਵੀ ਮੈਂਬਰ ਨੰਬਰਦਾਰ ਸੀ ਦਾਦਾ ਵੀ ਨੰਬਰਦਾਰ ਸੀ ਪਿਓ ਵੀ ਨੰਬਰਦਾਰ ਸੀ ਪਿਓ ਦੀ ਮੌਤ ਹੋ ਗਈ ਨੰਬਰਦਾਰੀ ਉਹਨੂੰ ਮਿਲਣੀ ਸੀ ਪੜਿਆ ਲਿਖਿਆ ਸੀ ਉਸ ਬੀਬੀ ਨੇ ਉਸ ਮੰਤਰੀ ਨੇ ਉਹਦੇ ਪੁੱਤੇ ਅਰਸ਼ਦੀਪ ਨੇ ਉਥੇ ਇੱਕ ਪ੍ਰਵਾਸੀ ਨੂੰ ਚੱਕ ਕੇ ਪਿੰਡ ਦਾ ਨੰਬਰਦਾਰ ਬਣਾਇਆ। ਹੁਣ ਛੋੜੀਆਂ ਰਜਿਸਟਰੀਆਂ ਹੋਣੀਆਂ ਕੱਲ ਨੂੰ ਜ਼ਮੀਨ ਦੀਆਂ ਘਰ ਦੀਆਂ। ਇਹ ਬਹੁਤ ਵੱਡੀਆਂ ਸ਼ਾਸ਼ਾ ਨੇ ਭਰਾਵੋ ਪੰਜਾਬ ਨੂੰ ਭੂਗੋਲਕ ਤੌਰ ਤੇ ਬਦਲਿਆ ਜਾ ਰਿਹਾ। ਜਿਹਦੀ ਬੋਟ ਵਾਦ ਕੀ ਸੁਣਵਾਈ ਕੀ ਦੀ ਹੋਣੀ ਆ। ਆ ਰਾਜੇ ਬੜਿੰਗ ਕਰਕੇ ਲੁਧਿਆਣੇ ਚ ਰਾਜੇ ਬੜਿੰਗ ਦਾ ਬਿਆਨ ਕੀ ਸੀ। ਕਿ ਜਿਹੜੇ ਤੁਹਾਡੇ ਕੋਲ ਜਗ੍ਹਾ ਦਿੱਤੀ ਵੀ ਆ ਜਿਹੜੇ ਤੁਹਾਡੇ ਕੋਲੇ ਪਲਾਟ ਨੇ ਕੋਈ ਜਗ੍ਹਾ ਉਹਦੀਆਂ ਰਿਸਟਰੀਆਂ ਰਹਿੰਦੀਆਂ ਸਾਡੀ ਸਰਕਾਰ ਆਉਣ ਦੇ ਮੈਨੂੰ ਐਮਪੀ ਬਣਾ ਦਿਓ ਤੇ ਮੈਂ ਤੁਹਾਡੀਆਂ ਰਿਸਟਰੀਆਂ ਕਰਾ ਦੇਵਾਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਗਿਣਤੀ ਇੱਥੇ ਪ੍ਰਵਾਸੀਆਂ ਦੀ ਕਿੰਨੀ ਹੋਗੀ ਤੇ ਤੁਹਾਨੂੰ ਵੋਟਾਂ ਕਿਹਨੇ ਪਾਉਣੀਆਂ ਤੁਹਾਨੂੰ ਲੀਡਰ ਕਿਹਨੇ ਮੰਨਣਾ ਉਹਦਾ ਆਪਣੇ ਬੰਦੇ ਖੜੇ ਕਰਨਗੇ ਹਾਂ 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 ਕਲਵੰਤ ਕੋਲੇ ਖੜਾ ਉਹ ਕਹਿ ਰਿਹਾ ਦਰਵਾਸੀ ਕਹਿੰਦਾ ਜੀ 17 ਸਾਲ ਤੋਂ ਅਸੀਂ ਭਟਕਦੇ ਫਿਰ ਰਹੇ ਸੀ ਸਾਡੀਆਂ ਵੋਟਾਂ ਨਹੀਂ ਸੀ ਬਣ ਰਹੀਆਂ ਸਾਨੂੰ ਉਧਾਰ ਕਾਰਡ ਵੋਟਰ ਕਾਰਡ ਨਹੀਂ ਸੀ ਬਣ ਰਹੇ ਤੇ ਇਹ ਕਲਵੰਤ ਸਿੰਘ ਨੇ ਮਿਹਰਬਾਨੀ ਹੋਈ ਸਰਕਾਰ ਦੀ ਮਿਹਰਬਾਨੀ ਹੋਈ ਆਮ ਆਦੀ ਪਾਰਟੀ ਦੀ ਸਾਡੀਆਂ ਵੋਟਾਂ ਪੱਕੇ ਤੌਰ ਤੇ ਵਸਨੀਕ ਬਣ ਗਈਆਂ ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦਿੱਖਦੇ ਹੁੰਦੇ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਵੱਡੇ ਕਸੂਰਵਾਰਾਂ ਦੇਖੋ ਗੁਰਨਾਨਕ ਪਾਤਸ਼ਾਹ ਦਾ ਦਿਹਾੜਾ ਸਰਬ ਸੰਜੀਵ ਆਲਪਾਰਾ ਸੁਨੇਹਾ ਸਰਬੱਤ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਪਰ ਸਾਡੇ ਮਜ਼ਦੂਰਾਂ ਨੂੰ ਕੰਮ ਕੀ ਦਿੱਤਾ ਸਾਡੇ ਕੱਚਿਆਂ ਦੇ ਕਤਲ ਕਰਨ ਲੱਗੇ ਸਾਡੀਆਂ ਬੀਬੀਆਂ ਨੂੰ ਸਾਡੀਆਂ ਜਵਾਕੜੀਆਂ ਨੂੰ ਹੱਥ ਪਾਉਣ ਲੱਗਨ ਹਿੰਦੂ ਭਲਾ ਕਹੇ ਦਿੰਦੇ ਆ ਕਿ ਲਖਿਆ ਤੂੰ ਨਫ਼ਰਤ ਕਰਦਾ ਹੈ ਰੱਸੀਆਂ ਨੂੰ ਕਹਿਣਾ ਹੈ ਮੰਨ ਤੈਨੂੰ ਸੁਣਾਉਣਾ ਲੁਧਿਆਣਾ ਹੈ ਥੋੜਾ ਮੈਂ ਕਹਿੰਦਾ ਹੈ ਹੈ ਚੱਲ ਪੈਣਾ ਕੋਈ ਲੁਧਿਆਣੇ ਦੀ ਘਟਨਾ ਮੇਰਾ ਦੋਸਤ ਦਾ ਮੁੰਡਾ ਮਿੱਤਰ ਮੇਰਾ ਪ੍ਰਿੰਸ ਦਾ ਨਾਮ ਆ ਲੁਧਿਆਣੇ ਰਹਿੰਦਾ ਹੈ ਉਹਨੇ ਮੈਨੂੰ ਗੱਲ ਸੁਣਾਈ ਕਹਿੰਦਾ ਭਾਈ ਆ ਥੋੜਾ ਜਿਹਾ ਪਹਿਲਾਂ ਦੀ ਘਟਨਾ ਹੈ ਕੋਈ ਬੱਚੀ ਛੋਟੀ 18 ਸਾਲ ਦੀ 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ ਮਾਗਰ ਉਹ ਦਾਦਾ ਬੈਠਾ ਹੁਣ 60 65 60 ਦਾ 70 ਸਾਲ ਦਾ ਬਜ਼ੁਰਗ ਮਹਾਜਨ ਸੇਠ ਸੀਗਾ ਟੱਕੇ ਹੋਏ ਦਾਲੂ ਦੇ ਤਿੰਨ ਭਈਏ ਜਾ ਰਹੇ ਆ ਉਹਨੇ ਕੁੜੀ ਨੇ ਮਾੜਾ ਮੋੜਾ ਹਾਰ ਨ ਮਾਰਾ ਵੀ ਭਾਈ ਪਾਸੇ ਹੋ ਜੋ ਝੂਲਦੇ ਤੁਰੇ ਜਾਂਦੇ ਸੀ ਉਹਨੇ ਕੁੜੀ ਨੇ ਨਾ ਹਟੇ ਹਾਰਨ ਮਾਰਦੇ ਵੀ ਪਾਸੇ ਨਾ ਹੋਏ ਤੇ ਉਹਨੇ ਕੋਲੇ ਧਾ ਕੇ ਸੁਤਰੀ ਕਿਹਾ ਵੀ ਭਈਆ ਮਾੜਾ ਸਾਈਡ ਦੇ ਮੈਂ ਲੰਘਣਾ ਐਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪੰਡਾ ਕਾਲਚੂ ਉਖੜ ਲਿਆ ਉਹ ਕੁੜੀ ਨੇ ਵਿਰੋਧ ਕੀਤਾ ਜਿਹਨੇ ਬਾਹ ਫੜ ਲਈ ਕੁੜੀ ਦੀ ਤੇ ਉਹ ਵਿਚਾਰਾ ਬਜ਼ੁਰਗ ਸੀਗਾ ਉਹ ਵਿਚਾਰਾ ਕੰਬਣ ਲਾ ਕੇ ਦੂਰ ਹੋ ਕੇ ਖੜ ਗਿਆ ਹੁਣ ਬਜ਼ੁਰਗ ਬੰਦਾ ਤਿੰਨ ਬੰਦੇ ਤਾਰ ਨਾਲ ਟੱਕੇ ਹੋਏ ਆ ਉਹਦਾ ਮੁਕਾਬਲਾ ਕਿਵੇਂ ਕਰਦਾ ਉਹ ਕਹਿੰਦਾ ਅਸੀਂ ਵੀ ਨੇੜੇ ਸੀਗੇ ਅਸੀਂ ਸਾਰਾ ਨਜ਼ਾਰਾ ਦੇਖ ਰਹੇ ਸੀ ਅਸੀਂ ਜਦੋਂ ਗਏ ਨੇੜੇ ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ ਉਹ ਬੱਚੀ ਨੂੰ ਤੇ ਉਹ ਬਜ਼ੁਰਗ ਨੂੰ ਉਹਦੇ ਘਰੇ ਛੱਡ ਕੇ ਆਏ ਹਰ ਮਸਲੇ ਨੂੰ ਇਹ ਤੁਸੀਂ ਯਾਦ ਤੁਸੀਂ ਧਰਮ ਨਾਲ ਨਾਲ ਜੋੜਿਆ ਕਰੋ ਬੇ ਪਤਾ ਨਹੀਂ ਇਕੱਲੇ ਸਿੱਖਾਂ ਦਾ ਮਸਲਾ ਇਹ ਸਮੁੱਚੇ ਪੰਜਾਬੀਆਂ ਦਾ ਮਸਲਾ ਹੈ ਇੱਕ ਕਿਸਾਨ ਦਾ ਮਸਲਾ ਹੈ ਮਜ਼ਦੂਰ ਦਾ ਮਸਲਾ ਹੈ ਕੋਈ ਜਨਰਲ ਨਹੀਂ ਕੋਈ ਇਸ ਸੀਰੀ ਸਭ ਦਾ ਸਾਂਝਾ ਮਸਲਾ ਹੈ ਅਸੀਂ ਇਹਨੂੰ ਵੰਡ ਰਹੇ ਹਾਂ ਜਾਣ ਬੁਝ ਕੇ ਜੋ ਐਸੇ ਖੜੇ ਖੜੇ ਕੀਤੇ ਜਾ ਰਹੇ ਆ ਸਾਨੂੰ ਆਸਮਿਕ ਦੁਜੇ ਦੇ ਖਿਲਾਫ ਖੜਾ ਕੀਤਾ ਜਾ ਰਿਹਾ ਪਰ ਸਾਨੂੰ ਅੱਜ ਇਕੱਠੇ ਹੋ ਕੇ ਸਮੁੱਚੇ ਰੂਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਸਾਡੀਆਂ ਬੱਚੀਆਂ ਬੱਚੀਆਂ ਰਹਿਣ ਤੇ ਨਹੀਂ ਆਉਣ ਵਾਲਾ ਸਮਾਂ ਤੁਸੀਂ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਡਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣਨੀ ਬਣੀ ਪਈ ਆ ਜੀ ਆਪੋ ਬਨੇਕਲ ਦੀਆ ਕਿੱਡਾ ਸੁਨਾ ਸੁਨੱਖਾ ਜਵਾਕ ਆ 17 ਸਾਲ ਦਾ ਮੁੰਡਾ ਯਾਰ ਮਿੰਟ ਤੇ ਮਾਰ ਕੇ ਗੱਲ ਚੁੜਾ ਤੇ ਮਾਰ ਕੇ ਉਹ ਤੁਰ ਗਈ ਕੱਲ ਵੀ ਕਿੱਡੀ ਕਿਸ ਯਾਰ ਐਨੀ ਗੱਲ ਯਾਰ ਕਿ ਸਿਰਫ ਤੇ ਸਿਰਫ ਸਾਈਕਲ ਤੇ ਕੋਈ ਜਵਾਕ ਜਾ ਰਿਹਾ ਹੈ ਸਾਈਕਲ ਵਾਲਾ ਜਵਾਕ ਪਈਏ ਦੇ ਵਿੱਚ ਪੱਜਾ ਪਤਾ ਨਹੀਂ ਭਈਆ ਡੱਕਿਆ ਭਾਈ ਦਾਰ ਨੂੰ ਦੋੜੇ ਵਿੱਚ ਪੱਜਾ ਐਨੀ ਗੱਲ ਦੇ ਉੱਤੇ ਉਹ ਨੌਜਵਾਨਾਂ ਨੇ ਕਿਹਾ ਜਵਾਕਾਂ ਨੇ ਕਿਹਾ ਵੀਰ ਤੂੰ ਇਹਨੂੰ ਜਵਾਕ ਨੂੰ ਗਾਲਾਂ ਨਾ ਕੱਢੋ ਐਨੀ ਗੱਲ ਤੇ ਭਈਆ ਨੂੰ ਗਾਲਾਂ ਕੱਢਣ ਲੱਗਾ ਜਵਾਕ ਨੂੰ ਉਹਨਾਂ ਦੋਨਾਂ ਲੰਮਾਂ ਜਵਾਨਾਂ ਨੇ ਆ ਕੇ ਰੋਕਿਆ ਕਹਿੰਦਾ ਖੜੋ ਬਰਦਾਸ਼ਟ ਮਿੰਟ ਇੱਥੇ ਮੈਂ ਆਇਆ ਐਨੀ ਗੱਲ ਦੇ ਉੱਤੇ ਆਪਣੇ ਬੰਦੇ ਬੁਲਾ ਕੇ ਲਿਆਉਂਦਾ ਕੁੰਬਣਾ ਪਿੰਡ ਦੇ ਵਿੱਚੋਂ ਉਹ ਸ਼ੁਰੇ ਲੈ ਕੇ ਆਉਂਦੇ ਆ ਤੇ ਆ ਕੇ ਦੋਨੂੰ ਮਾਰ ਕੇ ਉੱਡ ਜਾਂਦੇ ਤੇ ਸਾਡੇ ਹਲੇ ਵੀ ਜੂਨ ਨਹੀਂ ਸਰਕਦੀ ਸਾਨੂੰ ਹਲੇ ਵੀ ਲੱਗਦਾ ਕਿ ਅਸੀਂ ਸੁਰੱਖਿਅਤ ਹਰ ਬੰਦੇ ਹਰ ਪੰਜਾਬੀ ਨੂੰ ਲੱਗਦਾ ਵੀ ਕੋਈ ਮੈਂ ਕੀ ਲੈਣਾ ਮੈਂ ਤਾਂ ਘਰੇ ਕੁੰਡਾ ਲਾ ਕੇ ਬਚ ਜਾਊਗਾ ਕਿਵੇਂ ਬਚ ਜਾਓਗੇ ਛੋਡੀਆਂ ਧੀਆ ਨੇ ਛੋਡੇ ਜਵਾਕਾਂ ਨੇ ਕੱਲ ਨੂੰ ਬਾਹਰ ਨਹੀਂ ਜਾਣਾ ਬਜ਼ਾਰਾਂ 'ਚ ਨਹੀਂ ਆਉਣਾ ਸੜਕਾਂ 'ਤੇ ਨਹੀਂ ਆਉਣਾ ਦੱਸੋ ਕਿੱਥੇ ਸੱਖਾਂ ਨਾ ਤੁਸੀਂ ਪਰ ਭਰਾਵੋ ਮੈਂ ਲੈ ਦੇ ਕੇ ਕੋਈ ਗੱਲ ਮੰਨਦਾ ਕਸੂਰ ਸਾਡੇ ਲੋਕਾਂ ਦਾ ਹੈ ਅਸੀਂ ਕਸੂਰਵਾਰ ਐ 21 ਦੀ ਗੱਲ ਐ ਬਟੰਡੇ ਰਫਾਇਨਰੀ ਦੇ ਵਿੱਚ ਨਾ ਪੁਲਿਸ ਦੀਆਂ ਗੱਡੀਆਂ ਫੂਕਤੀਆਂ ਨਾਲੇ ਐਸਐਸਪੀ ਲੱਗਾਂਦੇ ਆ ਜੇ ਬਲੂਜਾ ਰੋਲਾ ਪਿਆ ਮੈਂ ਵੀ ਪੁੱਛਿਆ ਮੈਂ ਕਿਹਾ ਜੀ ਕੀ ਗੱਲ ਹੋਵੇ ਬੰਦੇ ਕੋਈ ਫੜੇ ਗਏ ਉਹ ਕਹਿੰਦਾ ਲੱਖਿਆ ਬੰਦਾ ਹੀ ਐ ਅੰਦਰ 20000 ਫਰਦਾ ਕਿਹਨੂੰ ਫੜ ਲਵੋਗੇ ਤੇ ਹੁਣ ਇਹ ਬੰਦੇ ਅੱਛਾ ਆ ਜਾਣਗੇ ਸਾਨੂੰ ਇੰਨੇ ਬੰਦਿਆਂ ਦੇ ਵਿੱਚੋਂ ਲੱਭ ਜਾਣਗੇ ਜਿਹੜੇ ਦਲਦੀਪਿੰਡ ਦੀ ਘਟਨਾ ਹੋਈ ਐ ਉੱਥੇ ਬੰਦਾ ਤੇ ਆਜੂਗਾ ਆ ਰਕੀਏ ਪਿੰਡ ਦੀ ਗੱਲ ਦੀ ਘਟਨਾ ਐ ਆ ਮਾਨਸਾ ਜ਼ਿਲ੍ਹੇ ਦਾ ਮੁੰਡਾ ਝੋਨਾ ਲੈ ਕੇ ਗਿਆ ਵਿਚਾਰਾ ਉਹ ਕਦੇ ਪੱਖੇ-ਪੁੱਖੇ ਚ ਪਹਿਲਾਂ ਭਈ ਆ ਗਿਆ ਇੰਨੀ ਗੱਲ ਨੂੰ ਲੈ ਕੇ ਉਹਦਾ ਕਸੂਰ ਨਹੀਂ ਕੋਈ ਲੈਣਾ ਦੇਣਾ ਨਹੀਂ ਉਸ ਗੱਲ ਦੇ ਨਾਲ ਉਹ ਗੁੱਸੇ ਚ ਆਇਆ ਨੇ ਮਗਰੋਂ ਫੜਦਿਆ ਮਰਨਾਰਗਾ ਕਰਤਾ ਕੁੱਟ ਕੇ ਮਸਾ ਲੋਕਾਂ ਨੇ ਮਿੰਤਾ-ਮੁੰਤਾ ਕਰਕੇ ਛੜਾ ਕੇ ਦੈਂਦਾ ਸਾਡੇ ਲੋਕ ਤਮਾਸ਼ੀਨ ਹੋ ਤਮਾਸ਼ਾ ਦੇਖਦੇ ਆ ਹਲੇ ਅਰੀਕਦੇ ਆ ਕਿ ਜਿਹੜੀ ਅੱਗ ਫੈਲ ਰਹੀ ਆ ਕਰੋ ਸਾਡੇ ਘਰਾਂ ਤੱਕ ਆਊਗੀ ਆਉਣੀ ਆ ਸੰਭਲ ਜੋ ਸਮਝ ਅਸੀਂ ਬੜੇ ਲੰਮੇ ਸਮੇਂ ਤੋਂ ਬਾਤ ਠਾ ਰਹੇ ਆ ਕਿ ਪੰਜਾਬ ਦੇ ਵਿੱਚ ਜਿਵੇਂ ਉੱਤਰਾਖੰਡ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਚ ਨਾਗਾ ਲੈਂਡ ਚ ਹੋਰ ਨਾਲ ਸੂਬਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਇਆ ਉਹਨਾਂ ਸੂਬਿਆਂ ਦੇ ਕੋਲੇ ਆਪਣੇ ਵਿਸ਼ੇਸ਼ ਅਧਿਕਾਰ ਆ ਆਪਣੀਆਂ ਨੌਕਰੀਆਂ ਲਈ ਆਪਣੀ ਜ਼ਮੀਨ ਦੀ ਰੱਖਿਆ ਲਈ ਪੰਜਾਬ ਚ ਕਿਉਂ ਨਹੀਂ ਪੰਜਾਬ ਚ ਵੀ ਹੋਣਾ ਚਾਹੀਦਾ ਸਾਡੇ ਜਿਹੜਾ ਮਰਜੀ ਦਿੱਲੀ ਦਖਣ ਦਾ ਚੰਦਿਆ ਹੋਇਆ ਬੰਦਾ ਸਾਡਾ ਰੋਜ਼ਗਾਰ ਵੀ ਖੋ ਰਿਹਾ ਹੈ ਗਰੀਬਾਂ ਦਾ ਸਾਡੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਨੌਕਰੀਆਂ ਵੀ ਖੋ ਰਹੀਆਂ ਨੇ ਸਾਡੀਆਂ ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਨੇ ਹਸਪਤਾਲ ਸਿੰਘ ਖਰਰ ਨੇ ਮਤਾ ਚੱਕਿਆ ਗੁਰਦਵਾਰਾ ਸਭਾ ਦੇ ਵਿੱਚ ਮਤਾ ਲੈ ਕੇ ਆਂਦਾ ਵੀ ਇਹ ਮਤਾ ਦੇ ਬਹਿਸ ਸੁਣੀ ਚਾਹੀਦੀ ਹੈ ਦੂਜੇ ਸੁਧੀਆਂ ਨੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਨੇ ਰੱਖੀਆਂ ਹੋਣ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਆ ਕੇ ਇਕ ਕਾਨੂੰਨ ਬਣਨਾ ਚਾਹੀਦਾ ਉਹ ਚੱਕਰ ਦੀ ਟੋਕਰੀ ਚ ਮਾਰਿਆ ਸੁਣੇ ਨਹੀਂ ਕੇ ਸਰਕਾਰ ਨੇ ਹੁਣ ਇਹਨੂੰ ਮੁੱਦਾ ਬਣਾਓ ਭਰਾਵੋ ਲੋਕੋ ਇਕੱਠੇ ਹੋ ਕੇ ਮੁੱਦਾ ਬਣਾਓ ਜੇ ਚਾਹੁੰਦੇ ਆ ਕਿ ਸਾਡੇ ਜਵਾਬ ਕੇ ਇਸ ਰਖਤ ਰਗੇ ਅਸੀਂ ਫਿਰ ਕਹਿ ਦਿੰਦੇ ਆ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਨਫ਼ਰਤ ਨਹੀਂ ਕੋਈ ਵਿਰੋਧ ਨਹੀਂ ਪਰ ਜਿੱਥੇ ਗੱਲ ਸਾਡੀ ਪਛਾਣ ਤੇ ਆ ਕੇ ਖੜੀ ਹੋ ਗਈ ਥੋੜੀ ਪਛਾਣ ਹੀ ਮੁੱਕ ਜਾਣੀ ਥੋੜੀ ਬੋਲੀ ਦਾ ਮਾਰਤੀ ਸੋਡੀ ਪਵਾਦ ਵਾਲੀ ਬੋਲੀ ਕਿੱਥੇ ਗਈ ਖਤਮ ਹੋ ਗਈ ਨਾ ਪਵਾਦੀ ਲੋਕ ਆ ਲੱਗਦਾ ਤੁਸੀਂ ਇੱਥੇ ਪੰਜਾਬ ਚ ਰਹਿੰਦੇ ਹੋ ਚਾਰਟਸ ਪਰ ਦਫਤਰਾਂ ਚ ਸਕੂਲਾਂ ਚ ਬੋਰਡਾਂ ਤੇ ਚਾਰਟਸ ਕੋੜੀ ਬੋਲੀ ਨੂੰ ਮਾਰਿਆ ਜਾ ਰਿਹਾ ਇਹ ਤੇ ਵੀ ਆਪਾਂ ਉੱਠ ਕੇ ਬੋਲਣ ਨੂੰ ਤਿਆਰ ਨਹੀਂ ਹਰ ਬੰਦਾ ਸੋਚਦਾ ਮੈਂ ਕੀ ਲੈਣਾ ਫਲਾਣਾ ਪਲਾਣਾ ਲਈ ਲੜੂਗਾ ਆਪਾਂ ਕੀ ਲੈਣਾ ਜੁਬਾਨੀ ਸੋਡੀ ਚਟਿਆਂ ਦਾ ਮਾਰਤੀ ਜਿਹੜੇ ਬਾਤਗੇ ਚੁੱਟਿਆਂ ਤੋਂ ਉਹ ਕਾਲੇ ਪਾਣੀ ਪਾ ਕੇ ਕੈਮੀਕਲ ਪਾ ਕੇ ਜ਼ਹਿਰਾਂ ਪਾ ਕੇ ਦਰਿਆਵਾਂ 'ਚ ਧਰਤੀ ਹੇਠਾਂ ਉਸ ਨੂੰ ਕਦਮ ਕਰੀ ਜਾਂਦੇ ਆ ਆ ਸਾਰਾ ਦੱਖਣੀ ਮਾਲਵੇ ਤੋਂ ਲੈ ਕੇ ਰਾਜਸਥਾਨ ਤੱਕ ਦੇ ਲੋਕ ਉਹ ਸਾਰਾ ਕਾਲਾ ਪੀੜਾ ਤੇ ਕੈਂਸਰ ਨਾਲ ਮਰ ਚੱਲੇ ਆ ਜਿੰਨਾ ਚਾਰ ਬੁੱਢੇ ਦਰਿਆ ਦੇ ਵਿੱਚ ਸਤਲੁਜ ਪਾਇਆ ਜਾ ਰਿਹਾ ਹੈ ਉੱਠ ਕੇ ਗੁਰੂ ਕੇ ਮੁੱਕੇ ਬੋਲਣ ਨੂੰ ਤਿਆਰ ਨਹੀਂ ਉੱਠ ਕੇ ਕੋਈ ਲੜਨ ਨੂੰ ਤਿਆਰ ਨਹੀਂ ਆ 3 ਦਸੰਬਰ ਨੂੰ ਅਸੀਂ ਬੁੱਡੇ ਦਰਿਆ ਨੂੰ ਉਹਨਾਂ ਜ਼ਹਿਰਾਂ ਨੂੰ ਬੰਦ ਮਾਰਨ ਦਾ ਦਿਨ ਰੱਖਿਆ ਦੇਖਦਾ ਕਿੰਨਾ ਕਿ ਪੰਜਾਬ ਉੱਠ ਕੇ ਆਉਂਦੇ ਉਹਨਾਂ ਪਿੰਡਾਂ 'ਚ ਮੈਂ ਗਿਆ ਜਿੰਨਾ ਪਿੰਡਾਂ ਦੇ ਵਿੱਚ 80 80% ਲੋਕਾਂ ਨੂੰ ਕਾਲਾ ਪੂੜਿਆ ਤੇ ਕੈਂਸਰ ਹੋ ਚੁੱਕਿਆ ਇੱਕ ਪਿੰਡ 'ਚ ਆਫਰੋਏ ਪ੍ਰਮੁੱਖ ਕੇ ਮੁਕਸਰ ਫਿਰਪੁਰ ਖਬੂਰ ਫਾਲਕਾ ਦੇ ਪਿੰਡ ਉਹ ਲੋਕ ਉੱਠ ਕੇ ਦਰ ਨੂੰ ਤਿਆਰ ਨਹੀਂ ਮਰਨ ਨੂੰ ਤਿਆਰ ਨੇ ਉੱਠ ਕੇ ਲੜਨ ਨੂੰ ਤਿਆਰ ਨਹੀਂ ਨਾ ਤਰਨ ਨੂੰ ਤਿਆਰ ਨਹੀਂ ਆਹ ਸੋਲਡਜ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ ਇੱਥੇ ਸਾਰੇ ਬੋਰ ਕਰਕੇ ਜਾਂ ਥੱਲੇ ਪਾਈ ਜਾਂਦਾ ਥੋੜਾ ਸਾਰਾ ਪਾਣੀ ਚੱਕਰਾ ਲਓ ਸਾਰੇ ਪਾਣੀ ਸੋੜ ਜਲੀਨੀ ਮਾ ਚੁੱਕਿਆ ਆਹ ਸਾਰੇ ਹਸਤਾਲ ਭਰੇ ਪਏ ਆ ਸੋਡੇ ਜੰਮਦੇ ਜਵਾਕਾਂ ਦੇ ਗੁਰਦੇ ਖਤਮ ਹੋਈ ਜਾਂਦੇ ਤੇ ਨੌਕਰੀਆਂ ਤੇ ਕੌਣ ਆ ਨਾ ਫੈਕਟਰੀਆਂ ਕਾਰਖਾਨੇ ਨੌਕਰੀ ਤੇ ਕੌਣ ਬੈਠਾ ਸਾਡੇ ਬੰਦੇ ਨੂੰ ਰੱਖਦੇ ਆ ਬੱਦਵਾ ਰੱਖਣਗੇ ਤਾਂ ਗੇਟ ਖੋਲਣ ਦੇ ਰੱਖਦੇ ਆ ਜਿਵੇਂ ਸਰਦਾਰ ਖਪੂਰ ਸਿੰਘ ਨੇ ਕਹੀ ਸੀ ਗੱਲ ਵੀ ਤੁਸੀਂ ਇਕੱਲੇ ਗੇਟ ਕੀਪਰ ਬਣ ਕੇ ਤੇ ਗੱਡੀਆਂ ਦੇ ਡਰਾਈਵਰ ਤੇ ਗੱਡੀਆਂ ਦੇ ਕੱਪੜਾ ਮਾਰਨ ਵਾਲੇ ਹੀ ਰਹਿ ਜਾਓਗੇ ਉਹ ਹਾਲਾਤ ਆਜ ਆਪਣੇ ਹੋਏ ਖੜੇ ਆ ਸੋ ਭਰਾ ਓਏ ਮਸਲਾ ਬਹੁਤ ਗੰਭੀਰ ਹੈ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਸਮਝੋ ਗੱਲ ਇੱਥੇ ਰੁਕਣੀ ਨਹੀਂ ਇਹਨੂੰ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਦੇ ਅੰਦਰ ਪਰ ਸਾਡੇ ਜਿੰਨਾ ਜਦ ਮੈਨੂੰ ਲੱਗਦਾ ਲੋਕ ੜੀਕ ਦੇ ਕੋਈ ਗੱਲ ਸਾਡੇ ਤੇ ਆ ਕੇ ਪਈ ਉਹਨੂੰ ਦੇਖਣ ਸੁਣ ਮੈਂ ਅਪੀਲ ਕਰਦਾ ਪਹਿਲਾਂ ਵੀ ਪਰਿਵਾਰ ਕੋਲੇ ਵੀ ਮੈਂ ਗੱਲ ਕੀਤੀ ਆ ਮੈਂ ਸਮੁੱਚੀ ਸੰਗਤ ਦੀ ਵੀ ਗੱਲ ਰੱਖ ਦੇਣੀ ਚਾਹੁੰਦਾ ਆਗੂ ਸਹਿਬਾਨ ਵੀ ਬੈਠੇ ਆ ਦਲਪੰਥ ਵੀ ਬੈਠਾ ਹੈ ਵੀ ਕਈ ਵਾਰੀ ਕੀ ਹੁੰਦਾ ਲੜਨ ਵਾਲੇ ਲੋਕ ਲੜਦੇ ਰਹਿ ਜਾਂਦੇ ਤੇ ਪਾਰ ਕਿਨਾ ਕਿੱਕੇ ਦੇ ਵਿੱਚ ਉਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਬਰਗਲਾ ਲਿਆ ਜਾਂਦਾ ਹੈ ਡਰਾ ਲਿਆ ਜਾਂਦਾ ਹੈ ਕਿਸੇ ਲਾਲਚਾਂ ਫਸਾ ਲਿਆ ਜਾਂਦਾ ਮੇਰੇ ਨਾਲ ਇੱਕ ਵਾਰੀ ਵੀ ਸਟਾ ਦਾ ਕਈ ਵਾਰੀ ਹੋਈ ਹੈ ਕਿਉਂਕਿ ਨਹੀਂ ਪਤਾ ਹੁੰਦਾ ਜਿਹਦਾ ਕੋਈ ਬੱਚਾ ਕੋ ਇਨਸਾਨ ਚ ਲਿਆ ਜਾਂਦਾ ਔਰ ਇਨਸਾਨ ਮਾਰੇ ਜਾਂਦੇ ਆ ਉਹਨੂੰ ਨਹੀਂ ਪਤਾ ਹੁੰਦਾ ਹੁਣ ਪਹਿਲੀ ਗੱਲ ਤਾਂ ਇੱਥੇ ਇਹ ਕਹਿਣਗੇ ਆ ਕੇ ਜਿਹੜਾ ਇਹਦੇ ਬੈਠੇ ਆ ਨਾ ਇਹ ਤਾਂ ਇਹਨਾਂ ਦਾ ਇਹੀ ਕੰਮਾਂ ਨੱਟਦਾ ਇਹਦਾ ਧਰਨੇ ਵਾਲੇ ਨੇ ਇਹਦਾ ਟੰਡ ਚ ਕੰਨਾ ਫਸਾਉਣ ਵਾਲੇ ਆ ਇਹ ਝੰਡੇ ਡੰਡੇ ਪਾਉਣ ਵਾਲੇ ਆ ਆਪਣੇ ਜਵਾਬ ਦੀ ਮਿੱਟੀ ਨਾ ਰੋਲੋ ਐਂ ਕਹਿਣਗੇ ਆ ਤੂੰ ਦੇਖ ਦੇ ਪ੍ਰਸ਼ਾਸਨ ਇਹੀ ਕਹੂਗਾ ਕਿ ਫੇਰ ਕੋਈ ਨਾ ਕੋਈ ਛੋਟਾ ਮੋਟਾ ਲਾਲਚ ਕਿ ਛੋਟਾ ਐਂ ਕਰਾ ਦਿੰਨੇ ਆ ਉਹ ਕਰਾ ਦਿੰਨੇ ਆ ਪਰ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਸਾਡੀਆਂ ਬੱਚੀਆਂ ਸਾਡੇ ਨੌਜਵਾਨ ਸਾਡਾ ਪੰਜਾਬ ਸੁਰੱਖਿਤਰ ਰਹੇ ਤਾਂ ਆ ਲਈ ਸਾਨੂੰ ਇੱਥੇ ਪੂਰਾ ਡਟ ਕੇ ਪਹਿਰਾ ਦੇ ਕੇ ਲੜਨੀ ਪੈਣੀ ਆ ਤੇ ਪਰਿਵਾਰ ਨੂੰ ਆ ਫਿਰ ਬੇਨਤੀ ਕਰਦਾ ਮੈਂ ਤੁਸੀਂ ਸਮੁੱਚੇ ਜਿੰਨੇ ਇੱਥੇ ਬੈਠੇ ਆ ਸੰਗਤ ਇਸ ਇਲਾਕੇ ਦੇ ਵਿੱਚੋਂ ਜਾਂ ਬਾਹਰੋਂ ਵੀ ਜਿਹੜੇ ਕੋ ਜਥੇ ਬੰਦੀਆਂ ਆਈਆਂ ਨੇ ਉਹਨਾਂ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਲੈ ਕੇ ਕਮੇਟੀ ਬਣਾ ਕੇ ਸੰਘਰਸ਼ ਨੂੰ ਅੱਗੇ ਵਧੋ ਤਾਂ ਤੁਸੀਂ ਲੜਾਈ ਅੱਗੇ ਲੜੋਗੇ ਜੇ ਤੁਸੀਂ ਇਸ ਤਰ੍ਹਾਂ ਖਿੰਡੇ ਰਹੇ ਤੇ ਬਹੁਤ ਚਾਲਾਂ ਚੱਲਣਗੇ ਜਿਵੇਂ ਦੱਸਿਆ ਮੈਨੂੰ ਕਹਿੰਦੇ ਰਾਤ ਇੱਥੇ ਵੈਰੀਕੇਟ ਚੱਕਤੇ ਪਹਿਲਾਂ ਸੀਗੇ ਵੈਰੀਕੇਟ ਲੱਗੇ ਹੋਏ ਸੀਗੇ ਜਦੋਂ ਸਾਰੀ ਸੰਗਤ ਹੌਲੀ-ਹੌਲੀ ਹਨੇਰਾ ਪੈ ਗਿਆ ਕੁਝ ਘਰਾਂ ਨੂੰ ਚਲੇ ਗਏ ਕੁਝ ਰਹਿ ਗਏ ਜਿਹੜੇ ਰਹਿ ਗਏ ਉਹ ਮਾੜਾ-ਮਾੜਾ ਸੌਂ ਗਏ ਅੱਖ ਲੱਗ ਗਈ ਤਾਂ ਵੈਰੀਕੇਟ ਚੱਕਦੇ ਉਹ ਟਰੱਕ ਵੀ ਆਇਆ ਬੜੀ ਤੇਜ਼ੀ ਨਾਲ ਪਤਾ ਨਹੀਂ ਕਿਵੇਂ ਉਹਨੇ ਰੋਕਿਆ ਉਹਨਾਂ ਨੇ ਦਰੜੀ ਦੇਣੇ ਸੀਗੇ ਇਹ ਵੀ ਕੁਝ ਹੋਣਾ ਹੈ ਪਰ ਆਪਾਂ ਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ ਜੇ ਤੁਸੀਂ ਭਰਾਵੋ ਆਪਣੇ ਜਵਾਕਾਂ ਆਪਣੀਆਂ ਨਸਲਾਂ ਨੂੰ ਬਚਾਉਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ